ਹੈਲੋ, ਹਾਂਜੀ ਭੈਣੋ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਡਿਜ਼ਾਈਨਰ suit ਬਹੁਤ ਸੋਹਣੇ ਲੈ ਕੇ ਆਏ ਆ। ਕਲੈਕਸ਼ਨ ਬਹੁਤ ਸੋਹਣੀ ਆ। ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ, ਜ਼ਰੂਰ ਦੇਖਿਓ ਐਂਡ ਤੱਕ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਐਂਡ ਤੱਕ ਦੇਖਿਓ। ਜਿੱਦਾਂ ਕੁਛ ਭੈਣਾਂ ਦੇ ਮੈਨੂੰ ਬਹੁਤ ਪਰਸਨਲੀ ਮੈਸੇਜ ਆਏ ਸੀਗੇ ਕਿ ਭੈਣੋ, ਸਾਡੇ ਲਈ ਜਿੱਦਾਂ suit ਜਿਹੜੇ ਲੁਕਿੰਗ ਸੋਹਣੀ ਵੀ ਲੱਗੇ ਤੇ ਸਿੰਪਲ ਸੋਬਰ ਵੀ ਹੋਣ, ਕਰਵਾ ਚੌਥ ਲਈ ਇੱਦਾਂ ਦੇ ਲੈ ਕੇ ਆਓ ਕਿ ਅਸੀਂ ਜ਼ਿਆਦਾ ਹੈਵੀ ਵੀ ਨਹੀਂ ਵੀਅਰ ਕਰਨਾ ਚਾਹੁੰਦੇ। ਤਾਂ ਉਹਨਾਂ ਲਈ ਆਪਾਂ ਡਿਜ਼ਾਈਨਰ suit ਲੈ ਕੇ ਆਏ, ਜਿਹੜੇ ਦੇਖਣ ਨੂੰ ਬਹੁਤ ਹੀ ਸੋਹਣੇ ਡਿਜ਼ਾਈਨਰ ਜਿਹੇ ਲੱਗਣਗੇ, ਬਟ ਪ੍ਰਾਈਸ ਵੀ ਘੱਟ ਹੋਏਗਾ ਤੇ ਔਰ ਬਹੁਤ ਲਾਈਟ ਵੇਟ ਜਿਹੇ suit ਹੋਣਗੇ। ਪਹਿਲਾਂ ਤਾਂ ਤੁਸੀਂ ਕਾਟਨ ਦੇ ਚੈੱਕ ਕਰੋ, ਬਹੁਤ ਸੋਹਣੇ ਆ, ਬਰੱਸ਼ ਪੇਂਟ ਵਾਲੇ ਆ, ਹੈਂਡ ਪੇਂਟਡ ਵਾਲੇ ਆ, ਠੀਕ ਹੈ ਜੀ, ਬਲੌਕ ਪੇਂਟਿੰਗ ਵਾਲੇ ਆ, ਇਹ ਸਾਰੇ ਤਰ੍ਹਾਂ ਦੇ ਲੈ ਕੇ ਆਏ ਆ। ਇਹ ਚੈੱਕ ਕਰੋ, ਠੀਕ ਹੈ ਜੀ। ਲਾਸਟ ਵਿੱਚ ਆਪਾਂ ਤੁਹਾਨੂੰ ਡਿਜ਼ਾਈਨਰ suit ਦਿਖਾਵਾਂਗੇ। ਚੈੱਕ ਕਰੀ ਚਲੋ। ਜਿੱਦਾਂ ਕੁਛ ਭੈਣਾਂ ਬਹੁਤ ਹਜੇ ਵੀ ਜਿਹੜੀਆਂ ਭੈਣਾਂ ਦੇ ਬਹੁਤ ਮੈਸੇਜ ਆਉਂਦੇ ਆ ਕਿ ਸਾਨੂੰ ਜਿਹੜੇ ਸੋਬਰ ਜਿਹਾ ਬਰੱਸ਼ ਪੇਂਟ ਵਾਲੇ ਆ ਗਏ। ਭੈਣੋ ਦੇਖੋ, ਚੈੱਕ ਕਰੋ, ਬਹੁਤ ਹੀ ਸੋਹਣਾ ਫੈਬਰਿਕ ਆ, ਬਹੁਤ ਹੰਡਨਦਾਰ ਫੈਬਰਿਕ ਹੈ। ਨੈਕਸਟ ਆ ਨੈਚੁਰਲ ਕਰੇਪ ਦਾ suit ਰਹੇਗਾ, ਬਾਜ਼ੂ ਬਾਟਮ ਤੇ ਵਰਕ ਰਹੇਗਾ। ਦੇਖੋ ਕਿੰਨਾ ਹੈਵੀ suit ਆ। ਪ੍ਰਾਈਸ ਇਹਦਾ ਜਸਟ ਰਹੇਗਾ 1450 ਰੁਪਏ। ਨੈਕਸਟ ਆ ਲਿਲਨ ਦਾ ਫੈਬਰਿਕ ਰਹੇਗਾ ਜੀ, ਬਹੁਤ ਸੋਹਣੇ ਲਿਲਨ ਚ ਆ ਗਏ। ਨੈਕਸਟ ਆ ਪਿਓਰ ਮਲਮਲ ਕਾਟਨ ਸ਼ਰਟ ਆ ਗਈ, ਸੰਤੂਨ ਦੀ ਨਾਲ ਬਾਟਮ ਹੈ, ਠੀਕ ਹੈ ਜੀ। ਨੈਕਸਟ ਆਹ ਵੂਲਨ ਦਾ suit ਰਹੇਗਾ, ਨਾਲ ਪਸ਼ਮੀਨੇ ਦਾ ਦੁਪੱਟਾ ਰਹੇਗਾ, ਠੀਕ ਹੈ ਜੀ। ਵੂਲਨ 'ਚ ਬਹੁਤ ਸੋਹਣੇ suit ਹੋਣਗੇ ਵੀ। ਚੈੱਕ ਕਰੀ ਚਲੋ, ਬਹੁਤ ਹੀ ਸੋਹਣੇ ਜਿਹੇ suit ਆ ਰਹੇ ਆ, ਬਹੁਤ ਡਿਜ਼ਾਈਨਰ suit ਆ ਰਹੇ ਆ। ਚੈੱਕ ਕਰੋ, ਸੂਟਾਂ ਤੋਂ ਪਤਾ ਲੱਗਦਾ ਕਿ ਕੁਆਲਿਟੀ ਕਿੰਨੀ ਵਧੀਆ ਆ। ਨੈਕਸਟ ਆ ਸ਼ਰਟ ਤੇ ਦੁਪੱਟਾ ਜੋਰਜੱਟ ਵਿੱਚ ਰਹਿਣਗੇ, ਬਾਟਮ ਇਹਨਾਂ ਨਾਲ ਸੰਤੂਨ ਦੀ ਰਹੇਗੀ। ਇਹ ਵੀ ਬਹੁਤ ਹੀ suit ਸੋਹਣੇ ਬਣੇ ਹੋਏ ਆ ਜੀ। ਨੈਕਸਟ ਆਹ ਵਾਲੇ ਬਹੁਤ ਸੋਹਣੇ party wear cotton ਦੀ ਕਲੈਕਸ਼ਨ ਆ ਗਈ ਜੀ। ਬਹੁਤ ਹੀ ਸੋਹਣੇ, ਦੇਖੋ ਜੀ, ਦੇਖਣ ਨੂੰ ਬਹੁਤ ਸੋਬਰ ਜਿਹੇ ਸਰਦਾਰੀ ਜਿਹੇ ਵੀ ਲੱਗਦੇ ਆ ਤੇ ਬਹੁਤ ਸੋਹਣੇ ਵੀ ਆ suit, ਠੀਕ ਹੈ ਜੀ। ਨੈਕਸਟ ਆ ਨੈਕ ਵਰਕ ਸ਼ਰਟ, ਦੁਪੱਟੇ ਤੇ ਵਰਕ ਵਾਲੇ ਆ ਗਏ। ਨੈਕਸਟ ਆ ਦੁਪੱਟਾ ਚੈੱਕ ਕਰੋ ਕਿੰਨਾ ਸੋਹਣਾ ਬਣਿਆ ਹੋਇਆ ਹੈ, ਠੀਕ ਹੈ ਜੀ। ਕੁਛ ਜਿਹੜੇ ਆ suit ਆ ਦੁਪੱਟੇ ਦੇ ਨਾਲ ਹੀ ਉੱਠਦੇ ਆ। ਨੈਕਸਟ ਆ ਪਿਓਰ ਕਾਟਨ ਦੇ ਵਿੱਚ ਬਹੁਤ ਸੋਹਣੇ ਸੋਹਣੇ ਕਾਟਨ ਦੇ ਆ suit ਆ। ਬਹੁਤ ਸੋਹਣੇ ਇਹ ਵੀ suit ਹੋਣਗੇ, ਕਲੈਕਸ਼ਨ ਬਹੁਤ ਸੋਹਣੀ, ਨਵੀਂ ਤੋਂ ਨਵੀਂ ਕਲੈਕਸ਼ਨ ਲੈ ਕੇ ਆਏ ਆ। ਡੇਲੀ ਆਪਾਂ ਵੀਡੀਓ ਅਪਲੋਡ ਕਰੀਦੀ ਆ, ਠੀਕ ਹੈ ਜੀ। ਭੈਣੋ, ਚੈਨਲ ਨੂੰ ਜਿਹਨਾਂ ਭੈਣ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ ਜੀ, ਤਾਂ ਜੋ ਤੁਸੀਂ ਡੇਲੀ ਤੁਹਾਨੂੰ ਅਪਡੇਟ ਆ ਜਾਇਆ ਕਰੇ, ਨੋਟੀਫਿਕੇਸ਼ਨ ਆ ਜਾਇਆ ਕਰੇ ਤੇ ਤੁਸੀਂ ਡੇਲੀ ਵਾਚ ਕਰਿਆ ਕਰੋ, ਠੀਕ ਹੈ ਜੀ। ਡੇਲੀ ਕੋਸ਼ਿਸ਼ ਕਰੀਦੀ ਨਵੇਂ ਤੋਂ ਨਵੇਂ ਡਿਜ਼ਾਈਨ ਲੈ ਕੇ ਆਈਦੇ ਆ, ਕਿ ਨਵੀਂ ਤੋਂ ਨਵੀਂ ਕਲੈਕਸ਼ਨ ਲੈ ਕੇ ਆਈਦੀ ਆ, ਕਿ ਜਿੱਦਾਂ ਭੈਣਾਂ ਨੂੰ ਡੇਲੀ ਹੀ ਕੁਛ ਨਵਾਂ ਹੀ ਹੋਵੇ, ਠੀਕ ਹੈ ਜੀ। ਸੇਮ ਆਪਾਂ ਵੀਡੀਓ ਕਦੇ ਵੀ ਨਹੀਂ ਪਾਈਦੀ ਜੀ। ਚੈੱਕ ਕਰੀ ਚੱਲੋ ਕਿੰਨੇ ਸੋਹਣੇ suit ਇਹ ਸਾਰੇ ਪਿਓਰ ਕਾਟਨ ਦੇ ਵਿੱਚ ਆ, ਠੀਕ ਹੈ। ਜਿਹੜਾ ਮਰਜ਼ੀ ਚੈੱਕ ਕਰ ਲਓ, ਬਹੁਤ ਸੋਹਣੇ suit ਹੈ ਜੀ ਇਹ। ਨੈਕਸਟ ਆਹ ਵਾਲੇ ਬਹੁਤ ਚੈੱਕ ਚਿਕਨ ਹਕੂਬਾ ਦੇ ਵਿੱਚ ਬਣਿਆ ਹੋਇਆ ਸ਼ਰਟ, ਦੁਪੱਟਾ, ਸੌਰੀ ਬਾਟਮ। ਨੈਕਸਟ ਆ ਕਾਟਨ ਚ ਆ ਗਏ ਫਿਰ। ਨੈਕਸਟ ਆ ਪਿਓਰ ਮਸਲੀਨ ਸਿਲਕ ਦਾ suit ਰਹੇਗਾ ਜੀ। ਬਹੁਤ ਹੀ ਸੋਹਣਾ ਹੋਏਗਾ suit ਇਹ ਵੀ ਫੈਬਰਿਕ ਬਹੁਤ ਵਧੀਆ ਹੈ। ਹੁਣ ਨੈਕਸਟ ਆਪਾਂ ਤੁਹਾਨੂੰ party ਵੇਅਰ 'ਚ ਦਿਖਾਵਾਂਗੇ। ਨੈਕਸਟ ਆ ਨੈਚੁਰਲ ਕਰੇਪ ਦੇ ਵਿੱਚ suit ਆ ਗਿਆ, ਬਹੁਤ ਹੀ ਸੋਹਣਾ ਬਣਿਆ ਹੋਇਆ, ਨੈਚੁਰਲ ਕਰੇਪ ਦੀ ਕਲੈਕਸ਼ਨ ਰਹੇਗੀ, ਠੀਕ ਹੈ ਜੀ। ਚੈੱਕ ਕਰੋ ਕਿੰਨਾ ਸੋਹਣੇ suit ਡਿਜ਼ਾਈਨ ਆ, ਪ੍ਰਿੰਟ ਬਹੁਤ ਸੋਹਣੇ ਆ, ਹਲਕੇ ਜੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆ।
ਨੈਕਸਟ ਆ ਪਿਓਰ ਔਰਗੈਂਜ਼ਾ ਦੀ ਸ਼ਰਟ ਰਹੇਗੀ, ਸੰਤੂਨ ਦੀ ਬਾਟਮ ਰਹੇਗੀ, ਨਾਲ ਸ਼ਿਫੋਨ ਦਾ ਇਹਦੇ ਦੁਪੱਟਾ ਰਹੇਗਾ। ਇਹਦੇ ਵਿੱਚ ਦੋ ਤੋਂ ਤਿੰਨ ਡਿਜ਼ਾਈਨ ਅਵੇਲੇਬਲ ਹੈ ਜੀ। ਨੈਕਸਟ ਆ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਵੀ ਡਿਜ਼ਾਈਨਰ ਸੂਟ ਆ। ਕਿਸੇ ਦੀ ਸ਼ਰਟ ਗਲਾਸ ਔਰਗੈਂਜ਼ਾ ਦੀ ਰਹੇਗੀ, ਕਿਸੇ ਦੀ ਨਾਰਮਲ ਔਰਗੈਂਜ਼ਾ 'ਚ ਰਹੇਗਾ, ਕੋਈ ਅਲੱਗ-ਅਲੱਗ ਸ਼ਰਟ ਦਾ ਫੈਬਰਿਕ ਅਲੱਗ-ਅਲੱਗ ਰਹੇਗਾ ਜੀ। ਨੈਕਸਟ ਆ ਪਿਓਰ ਕਾਟਨ ਦੇ ਵਿੱਚ ਸੂਟ ਹੋਣਗੇ। ਬਹੁਤ ਹੀ ਸੂਟ ਸੇਲ ਹੁੰਦੇ ਆ ਅਤੇ ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ ਨਿਕਲਦੀ ਆ। ਪ੍ਰਾਈਜ਼ ਅਗਰ ਤੁਸੀਂ ਇਹਨਾਂ ਦਾ ਸੁਣੋਗੇ, ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਇੰਨੇ ਘੱਟ ਪ੍ਰਾਈਸ 'ਚ ਇੰਨੇ ਵਧੀਆ ਕੁਆਲਿਟੀ ਦਾ ਫੈਬਰਿਕ ਮਿਲਦਾ ਹੈ। ਜਸਟ 550 ਰੁਪਏ ਪ੍ਰਾਈਜ਼ ਰਹੇਗਾ ਇਹਨਾਂ ਦਾ। ਪਿਓਰ ਕਾਟਨ ਦਾ ਸੂਟ ਰਹੇਗਾ, ਪਿਓਰ ਕਾਟਨ ਦਾ ਹੀ ਦੁਪੱਟਾ ਰਹੇਗਾ ਔਰ ਫੈਬਰਿਕ ਦੀ ਕੁਆਲਿਟੀ ਜਿਹੜੀ ਆ ਬਹੁਤ ਹੀ ਵਧੀਆ ਰਹੇਗੀ। ਠੀਕ ਹੈ ਜੀ ਭੈਣੋ, ਬਹੁਤ ਹੀ ਵਧੀਆ ਕੁਆਲਿਟੀ ਹੁੰਦੀ ਨਾ ਫੈਬਰਿਕ ਦੀ। ਇਹਦੇ ਵਿੱਚ ਵੀ ਕਾਫੀ ਘੱਟੋ ਘੱਟ 25 ਤੋਂ 30 ਕਲਰ ਕਲੈਕਸ਼ਨ ਹੈਗੀ ਆ, ਜਿਹੜੀ ਤੁਸੀਂ ਚੈੱਕ ਕਰਕੇ ਆਪਣੇ ਅਕੋਰਡਿੰਗ ਬਾਈ ਕਰ ਸਕਦੇ ਹੋ ਅਤੇ ਸਿਲੈਕਟ ਕਰ ਸਕਦੇ ਹੋ। ਚੈੱਕ ਕਰੀ ਚਲੋ, ਇਹ ਵੀ ਬਹੁਤ ਹੀ ਸੋਹਣੀ ਕਲੈਕਸ਼ਨ ਹੈ ਜੀ। ਚੈੱਕ ਕਰੋ, ਦੇਖੋ ਡਿਜ਼ਾਈਨ ਕਿੰਨਾ ਸੋਹਣਾ, ਨੈਕ ਡਿਜ਼ਾਈਨ ਕਈਆਂ ਤੇ ਬਹੁਤ ਸੋਹਣਾ ਬਣਿਆ ਹੋਇਆ ਜੀ। ਦੇਖੋ ਨੈਕ ਡਿਜ਼ਾਈਨ ਕਿੰਨੇ ਸੋਹਣੇ ਬਣੇ ਹੋਏ ਆ। ਨੈਕਸਟ ਆਹ ਵਾਲੇ ਬਹੁਤ ਸੂਟ ਸੇਲ ਹੁੰਦੇ ਆ। ਨੈਕਸਟ ਆ ਡਿਜ਼ਾਈਨ ਜਿਹੜਾ ਇਹਦੇ ਵਿੱਚ ਪਹਿਲਾਂ ਸੋਲੋ ਪੀਸ ਆਇਆ ਸੀ, ਹੁਣ ਤਿੰਨ ਕਲਰ ਹੁਣ ਨਵੇਂ ਲੈ ਕੇ ਆਏ ਆ। ਨੈਕਸਟ ਆਹ ਜਿਹੜੇ ਆ ਅਲੱਗ-ਅਲੱਗ ਫੈਬਰਿਕ 'ਚ ਹੋਣਗੇ, ਕੋਈ ਕਰੇਪ 'ਚ ਹੋਏਗਾ, ਕੋਈ ਔਰਗੈਂਜ਼ਾ 'ਚ ਹੋਏਗਾ, ਕੋਈ ਠੀਕ ਹੈ ਜੀ ਗਲਾਸ 'ਚ ਹੋਏਗਾ, ਗਲਾਸ ਟਿਸ਼ੂ 'ਚ ਹੋਏਗਾ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਵੀ ਇਹਨਾਂ 'ਚੋਂ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਫੈਬਰਿਕ ਦੀ ਜਿਹੜੀ ਡਿਟੇਲ ਆ WhatsApp 'ਤੇ ਤੁਸੀਂ ਪੁੱਛ ਸਕਦੇ ਹੋ, ਫੈਬਰਿਕ ਦੀ ਡਿਟੇਲ ਲੈ ਸਕਦੇ ਹੋ। ਠੀਕ ਹੈ ਜੀ, ਜਿਹੜਾ ਵੀ ਤੁਹਾਨੂੰ ਇਹਨਾਂ ਵਿੱਚੋਂ ਡਿਜ਼ਾਈਨ ਪਸੰਦ ਆਉਂਦਾ, ਚੈੱਕ ਕਰੀ ਚਲੋ, ਕਿੰਨੇ ਸੋਹਣੇ ਹੈਵੀ party wear look 'ਚ ਬਣੇ ਆ ਅਤੇ ਪ੍ਰਾਈਜ਼ ਇਹਨਾਂ ਦਾ ਬਹੁਤ ਹੀ ਜੈਨੂਅਨ ਰਹੇਗਾ ਜੀ। ਬਾਕੀ ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ। ਅਗਰ ਤੁਸੀਂ ਕੋਈ ਵੀ ਸੂਟ ਬਾਏ ਕਰਨਾ ਜਾਂ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਆ, ਹੈਂਡ ਵਰਕ ਕਰਵਾ ਕੇ, ਮਸ਼ੀਨ ਵਰਕ ਕਰਵਾ ਕੇ, ਤਾਂ ਤੁਸੀਂ ਆਪਣੇ ਕੋਲ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਆ, ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਆ। ਤੁਸੀਂ ਕੋਈ ਵੀ ਡਿਜ਼ਾਈਨ ਕਿਸੇ ਵੀ ਫੈਬਰਿਕ 'ਤੇ ਰੈਡੀ ਕਰਵਾਉਣਾ ਹੈ ਤਾਂ ਤੁਸੀਂ ਸਾਨੂੰ ਸੈਂਡ ਕਰਕੇ ਡਿਟੇਲ ਦੇ ਕੇ ਰੈਡੀ ਕਰਵਾ ਸਕਦੇ ਹੋ। ਬਾਕੀ ਜੀ ਅੱਜ ਦੀ ਕਲੈਕਸ਼ਨ ਇਹੀ ਹੈ। Thank you.